ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਆਪਾਂ ਜੋ ਕਿ ਗਰੀਬ ਅਤੇ ਅਮੀਰ ਜੀਵਨ ਦੀ ਲਾਈਫ, ਜ਼ਿੰਦਗੀ ਬਾਰੇ ਵਿਚਾਰ ਕਰਦੇ ਹਾਂ, ਤੇ ਗੁਰੂ ਸਾਹਿਬਾਨ ਸਾਡੇ ਪਾਸ, ਕਈਆਂ ਪਾਸ ਬੜੇ ਸੋਹਣੇ ਸੋਹਣੇ ਮਕਾਨ ਨੇ, ਬਿਲਡਿੰਗਾਂ ਨੇ ਅਤੇ ਉਸ ਤੋਂ ਉਪਰੰਤ ਸੋਹਣੀਆਂ ਗੱਡੀਆਂ ਨੇ, ਕਰੇਟਾ ਵਰਗੀਆਂ। ਉਪਰੰਤ ਮਾਇਆ, ਧਨ, ਦੌਲਤ, ਪੈਸਾ ਬੇਸ਼ੁਮਾਰ ਹੈ ਤੇ ਕਈ ਐਸੇ ਗਰੀਬ ਪ੍ਰਾਨੀ, ਮਨੁੱਖ, ਇਨਸਾਨ ਨੇ ਜਿਨ੍ਹਾਂ ਪਾਸ ਬਹੁਤ ਘੱਟ ਪੈਸਾ ਹੈ, ਰਹਿਣ ਵਾਸਤੇ ਪੁਰਾਣੇ ਮਕਾਨ ਨੇ, ਪਹਿਨਣ ਵਾਸਤੇ ਬਸਤਰ ਜੋ ਬਹੁਤੇ ਕੀਮਤੀ ਨਹੀਂ ਨੇ, ਪਰ ਜੋਮ ਕਿਰਤੀ ਆਪਣੀ ਆਪਣੀ ਸੋਚ ਅਨੁਸਾਰ ਅਸੀਂ ਜੋਮ ਕਰਦੇ ਹਾਂ। ਕਈ ਨੌਕਰੀਆਂ ਦੇ ਵਿੱਚ ਨੇ। ਤੇ ਸਾਧ ਸੰਗਤ ਜੀਓ, ਆਪਾਂ ਨੂੰ ਅੱਖਾਂ ਦੇ ਨਾਲ, ਨੇਤਰਾਂ ਦੇ ਨਾਲ ਸੋਹਣਾ ਦਿਸਦਾ ਹੈ, ਕੰਨਾਂ ਦੇ ਨਾਲ ਬਹੁਤ ਕੁਝ ਸੁਣਦੇ ਹਾਂ, ਪਰ ਆਪਣੀ ਆਪਣੀ ਸੋਚ ਅਨੁਸਾਰ ਜੋ ਲਾਈਫ, ਜੀਵਨ ਜ਼ਿੰਦਗੀ ਜੀ ਰਹੇ ਹਾਂ, ਥੋੜਾ ਜਿਹਾ ਸਾਨੂੰ ਜੇਕਰ ਜੀਵਨ ਜ਼ਿੰਦਗੀ ਜਿਉਣ ਦੀ ਜਾਚ ਆਏ ਤੇ ਗੁਰੂ ਸਾਹਿਬਾਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਜੀ ਦੀ ਬਾਣੀ ਦਾ ਉਪਦੇਸ਼ ਹੈ, ਮਾਇਆ ਧਾਰੀ ਅੰਨਾ ਬੋਲਾ, ਗੁਰ ਸ਼ਬਦ ਨਾ ਪਛਾਣੈ ਬਹੁ ਰੋਲ ਗਚੋਲਾ।
ਤੇ ਮਾਇਆ ਜਿਹੜੀ ਹੈ ਗੁਜ਼ਰਾਨ ਵਾਸਤੇ, ਟਾਈਮ ਪਾਸ ਵਾਸਤੇ ਚੰਗੀ ਹੈ, ਤੇ ਮਾਇਆ ਤੋਂ ਇਲਾਵਾ ਆਪਣਾ ਜੀਵਨ ਜਿਹੜਾ ਹੈ ਉਹ ਵੀ ਨਹੀਂ ਚੱਲ ਸਕਦਾ। ਧਿਆਨ ਦੇਣਾ ਗੁਰਮੁਖ ਪਿਆਰਿਓ, ਮੈਂ ਕਹਿਣਾ ਕੀ ਚਾਹੁੰਦਾ ਕਿ ਗੁਰੂ ਸਾਹਿਬਾਨ ਨੇ ਪਾਸੋਂ ਆਪਾਂ ਸੇਧ ਲਈਏ ਤੇ ਪਾਤਸ਼ਾਹ ਨੇ ਕਿਹਾ ਮਾਇਆ ਧਾਰੀ। ਹੁਣ ਆਪਾਂ ਸੋਚੀਏ ਕਿ ਮਾਇਆ ਇਕੱਤਰ ਨਹੀਂ ਕਰਨੀ, ਜਾਂ ਅਸੀਂ ਜੋਮ ਨਹੀਂ ਕਰਨਾ, ਜਾਂ ਨੌਕਰੀ ਨਹੀਂ ਕਰਨੀ, ਜਾਂ ਅਸੀਂ ਜੋਗ ਧਾਰਨ ਕਰ ਲੈਣਾ। ਨਹੀਂ, ਮਾਇਆਧਾਰੀ ਗੁਰੂ ਸਾਹਿਬਾਨ ਪਾਤਸ਼ਾਹ ਕਹਿੰਦੇ ਨੇ ਅੰਨਾ ਬੋਲਾ। ਤੇ ਪਾਤਸ਼ਾਹ ਨੇ ਕਿਹਾ ਕਿ ਅੰਨਾ ਤੇ ਬੋਲਾ। ਹੁਣ ਵਿਚਾਰੀਏ ਥੋੜਾ ਜਿਹਾ ਕਿ ਸਾਨੂੰ ਤਾਂ ਦਿਸ ਰਿਹਾ ਅੱਖਾਂ ਦੇ ਨਾਲ ਬਹੁਤ ਕੁਝ, ਨੇਤਰਾਂ ਦੇ ਨਾਲ, ਤੇ ਕੰਨਾਂ ਦੇ ਨਾਲ ਸਾਨੂੰ ਸੁਣਦਾ ਹੈ, ਆਵਾਜ਼ ਸਾਡੇ ਕੰਨ ਸੁਣਦੇ ਨੇ। ਪਰ ਗੁਰੂ ਸਾਹਿਬਾਨ ਨੇ, ਪਾਤਸ਼ਾਹ ਨੇ ਕਿਹਾ ਮਾਇਆਧਾਰੀ ਭਾਵ ਕਿ ਜੇਕਰ ਅਸੀਂ ਮਾਇਆ ਤੇ ਪੂਰਾ ਧਿਆਨ ਦੇ ਦਿੱਤਾ, ਅਸੀਂ ਮਾਇਆ ਬਾਰੇ ਹੀ ਸੋਚੀ ਗਏ, ਤੇ ਸਾਡੀ ਲਾਈਫ ਜਿਹੜੀ ਹੈ, ਜੀਵਨ ਜ਼ਿੰਦਗੀ ਬੇਕਾਰ ਚਲੀ ਜਾਣੀ। ਅੰਨਾ ਦਾ ਭਾਵ ਅੱਖਾਂ ਨਾਲ ਸਾਨੂੰ ਦਿਸਦਾ ਹੈ, ਇਹ ਨਹੀਂ ਕਿ ਅੱਖਾਂ ਦੇ ਨਾਲ ਨਹੀਂ ਦਿਸਦਾ। ਸਾਡੇ ਮਨ ਦੇ ਵਿੱਚ ਜਿਹੜਾ ਹੈ ਨਾ ਉਹ ਅੰਧੇਰਾ ਹੈ, ਅਗਿਆਨਤਾ ਹੈ, ਡਾਊਟ ਹੈ, ਭਰਮ ਵਹਿਮ ਨੇ, ਸ਼ੰਕੇ ਨੇ। ਬੋਲਾ ਦਾ ਭਾਵ ਕੀ? ਸਾਨੂੰ ਘੱਟ ਸੁਣਦਾ ਹੈ ਕੋਈ? ਬਹੁਤ ਸੁਣਦਾ ਸਾਨੂੰ। ਪਰ ਗੁਰੂ ਪਾਤਸ਼ਾਹ ਕਹਿੰਦੇ ਨੇ ਬੋਲਾ ਸਾਨੂੰ ਸੁਣਦਾ ਜ਼ਰੂਰ ਹੈ, ਪਰ ਸਾਡਾ ਮਨ ਜਿਹੜਾ ਹੈ ਨਾ ਸੱਚੀ ਸੇਧ ਲੈਣ ਵਾਸਤੇ ਤਿਆਰ ਨਹੀਂ। ਤੇ ਕਈਆਂ ਨੂੰ ਮਨ ਸੇਧ ਵੀ ਲੈ ਲੈਂਦਾ, ਗਿਆਨ ਵੀ ਹੋ ਜਾਂਦਾ, ਗਿਆਨ ਵੀ ਉਹਨਾਂ ਪਾਸ ਹੈ, ਪਰ ਉਸ ਗਿਆਨ ਨੂੰ ਵਰਤੀਏ ਨਾ ਤੇ ਫਿਰ ਵੀ ਸਾਡੀ ਲਾਈਫ, ਜੀਵਨ ਅਧੂਰਾ ਹੈ। ਅੰਨਾ ਬੋਲਾ ਗੁਰ ਸ਼ਬਦ ਨਾ ਪਛਾਣੈ। ਗੁਰੂ ਸਾਹਿਬਾਨ ਪਾਤਸ਼ਾਹ ਗੁਰੂ ਦੇ ਸ਼ਬਦ ਨੂੰ, ਗੁਰੂ ਦੇ ਬਚਨਾਂ ਨੂੰ ਪਹਿਚਾਣਿਆ ਨਹੀਂ। ਤੇ ਇਹ ਜ਼ਰੂਰੀ ਨਹੀਂ ਕਿ ਗੁਰਮੁਖ ਪਿਆਰਿਓ ਤੁਸੀਂ ਗੁਰਬਾਣੀ ਪੜ੍ਹਦੇ ਹੋ, ਇਹ ਜ਼ਰੂਰੀ ਨਹੀਂ ਕਿ ਤੁਸੀਂ ਨਿਤਨੇਮੀ ਹੋ, ਇਹ ਜ਼ਰੂਰੀ ਨਹੀਂ ਕਿ ਤੁਸੀਂ ਗਰੀਬ ਹੋ ਤੇ ਤੁਸੀਂ ਆਪਣੀ ਲਾਈਫ, ਜੀਵਨ ਸੁਚੱਜੀ ਨਹੀਂ ਜੀ ਸਕਦੇ। ਨਹੀਂ, ਗੁਰੂ ਪਾਤਸ਼ਾਹ ਜੀ ਦੀ ਬਾਣੀ ਦਾ ਉਪਦੇਸ਼ ਹੈ, ਬਚਨ ਹੈ, ਜੋ ਪ੍ਰਾਨੀ ਨਿਸ ਦਿਨ ਗੋਬਿੰਦ ਨਾਮ ਧਿਆਵੈ, ਪੜਿਆ ਅਨਪੜਿਆ ਦੋਵੇਂ ਪਰਮਗਤ ਪਾਵੈ। ਹੁਣੇ ਆਪਾਂ ਵਿਚਾਰ ਲਿਆ ਕਿ ਨਾਮ ਤੇ ਸਾਡੇ ਪਾਸੋਂ ਜਪਿਆ ਨਹੀਂ ਜਾਂਦਾ। ਨਹੀਂ, ਸਾਡੀ ਲਾਈਫ ਜਿਹੜੀ ਹੈ, ਜੀਵਨ ਹੈ, ਇਸ ਨੂੰ ਅਸੀਂ ਸਮਝ ਸਮਝ ਕੇ ਗਿਆਨ ਸਾਨੂੰ ਗੁਰਦੁਆਰੇ ਸਾਹਿਬ ਵਿੱਚੋਂ ਵੀ ਮਿਲਦਾ ਹੈ, ਸਾਨੂੰ ਸਮਾਜ ਵਿੱਚੋਂ ਵੀ ਬਹੁਤ ਗਿਆਨ ਮਿਲ ਜਾਂਦਾ ਹੈ, ਸਾਨੂੰ ਰਿਸ਼ਤੇਦਾਰਾਂ ਪਾਸੋਂ ਵੀ ਬਹੁਤ ਗਿਆਨ ਮਿਲਦਾ ਹੈ, ਸਾਨੂੰ ਦੁਨੀਆ ਦੇ ਵਿੱਚ ਬਹੁਤ ਗਿਆਨ ਹੈ। ਜਗ ਗਿਆਨੀ ਵਿਰਲਾ ਆਚਾਰੀ। ਹਰੇਕ ਨੂੰ ਪਤਾ ਹੈ ਕਿ ਮਾਇਆ ਦੇ ਵਿੱਚ ਜ਼ਿਆਦਾ ਫਸਣਾ ਨੁਕਸਾਨ ਕਰਦੀ ਹੈ। ਹਰ ਬੰਦੇ ਨੂੰ ਪਤਾ ਹੈ ਕਿ ਨਸ਼ਾ ਪਦਾਰਥ, ਨਸ਼ੀਲੀ ਪਦਾਰਥ ਖਾਣੀ ਨੁਕਸਾਨ ਕਰਦੀ, ਸ਼ਰਾਬ ਪੀਣੀ ਨੁਕਸਾਨ ਕਰਦੀ, ਤਮਾਕੂ ਸਿਹਤ ਲਈ ਹਾਨੀਕਾਰਕ ਹੈ। ਤੇ ਇਹ ਵੀ ਪਤਾ ਹੈ ਕਿ ਇਸ ਦੇ ਨਾਲ ਘਰ ਬਰਬਾਦ ਹੁੰਦਾ ਹੈ। ਇਹ ਜਿਹੜੀ ਮਾਇਆ ਹੈ, ਜੇ ਆਪਾਂ ਸ਼ਰਾਬ ਤੇ ਜਾਂ ਗਲਤ ਵਰਤੋਂ ਵਿੱਚ ਲਾਵਾਂਗੇ ਤੇ ਫਿਰ ਸਾਡਾ ਨੁਕਸਾਨ ਹੋਵੇਗਾ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਆਪਾਂ ਆਪਣੇ ਜੀਵਨ ਦੇ ਵਿੱਚ ਬੜੀ ਚੰਗੀ ਗੱਲ ਹੈ ਕਿ ਸਾਡੇ ਪਾਸ ਸੋਹਣੇ ਚੰਗੀ ਬਿਲਡਿੰਗ, ਚੰਗੇ ਕਮਰੇ ਸੋਹਣੇ ਹੋਣ, ਚੰਗੀ ਗੱਲ। ਅਸੀਂ ਨੌਕਰੀਆਂ ਚੰਗੇ ਅਹੁਦਿਆਂ ਤੇ ਹੋਈਏ, ਚੰਗੀ ਗੱਲ। ਅਸੀਂ ਜਿਸ ਤਰ੍ਹਾਂ ਵਕੀਲ, ਜੱਜ, ਇੰਸਪੈਕਟਰ ਜਾਂ ਹੋਰ ਉੱਚੇ ਅਹੁਦਿਆਂ ਤੇ ਹੋਈਏ, ਬੜੀ ਚੰਗੀ ਗੱਲ ਹੈ। ਤੇ ਇਹ ਵੀ ਬੜੀ ਚੰਗੀ ਗੱਲ ਹੈ ਜੇਕਰ ਅਸੀਂ ਗਰੀਬੀ ਦੇ ਵਿੱਚ ਹੋਈਏ ਨਾ, ਗਰੀਬੀ ਦੇ ਵਿੱਚ ਵੀ ਹੋਈਏ ਤੇ ਅਸੀਂ ਧਿਆਨ ਉਸ ਪਰਮੇਸ਼ਰ ਗੁਰੂ ਸਾਹਿਬਾਨ, ਜਿਸ ਨੂੰ ਪਾਤਸ਼ਾਹ ਜੀ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਦੱਸਿਆ ਨਾ ਕਿ ਮਾਇਆਧਾਰੀ ਅੰਨ੍ਹਾ ਬੋਲਾ।
ਮਾਇਆ ਤੇ ਆਪਾਂ ਗੁਜ਼ਰਾਨ ਵਾਸਤੇ ਇਕੱਤਰ ਕਰਨੀ ਹੈ, ਟਾਈਮ ਪਾਸ ਵਾਸਤੇ ਠੀਕ ਹੈ। ਜੋ ਗੁਰੂ ਸਾਹਿਬਾਨ ਨੇ ਸਾਨੂੰ ਕਿਹਾ ਅੰਨ੍ਹਾ ਬੋਲਾ, ਅਸੀਂ ਗਿਆਨ ਨੂੰ ਲੈ ਕੇ ਨਾ ਕਿਤੋਂ ਗਿਆਨ ਮਿਲੇ ਸਾਨੂੰ ਤੇ ਉਹ ਆਪਣੇ ਮੈਮਰੀ ਦੇ ਵਿੱਚ, ਇਸ ਬ੍ਰੇਨ ਦੇ ਵਿੱਚ ਸੋਚ ਕੇ ਤੇ ਫਿਰ ਉਸ ਨੂੰ ਆਪਾਂ ਵਰਤਣਾ ਲਾਗੂ ਕਰੀਏ। ਤੇ ਜਿਹੜਾ ਆਪਾਂ ਗਿਆਨ ਲਿਆ ਹੈ ਉਸ ਨੂੰ ਜਿਸ ਤਰ੍ਹਾਂ ਵਰਤਿਆ ਹੀ ਨਾ, ਜਿਸ ਤਰ੍ਹਾਂ ਮਾਇਆ ਹੈ ਤੇ ਮਾਇਆ ਆਪਾਂ ਬਹੁਤ ਜੋੜ ਲਈਏ ਤੇ ਉਸ ਨੂੰ ਉਸ ਦੀ ਵਰਤੋਂ ਨਾ ਕਰੀਏ, ਉਸ ਨੂੰ ਚੰਗੇ ਪਾਸੇ ਜਾਂ ਉਸ ਨੂੰ ਕਿਤੇ ਵੀ ਨਾ ਵਰਤੀਏ ਤੇ ਉਹ ਮਾਇਆ ਸਾਡਾ ਫਾਇਦਾ ਕਰ ਦੇਵੇਗੀ। ਇਸੇ ਤਰ੍ਹਾਂ ਸਮਾਜ ਵਿੱਚ ਬਹੁਤ ਗਿਆਨ, ਬੜਾ ਗਿਆਨ ਮਿਲਦਾ ਹੈ। ਆਪਾਂ ਵੇਖਦੇ ਹਾਂ ਕਲਿੱਪਾਂ ਦੇ ਵਿੱਚ ਕਈ ਕਈ ਧਾਰਮਿਕ ਵੀਡੀਓ ਨੇ ਅਤੇ ਉਸ ਤੋਂ ਉਪਰੰਤ ਕਈ ਕਈ ਵਿਦਵਾਨ ਨੇ ਜਿਨ੍ਹਾਂ ਨੇ ਆਪਣੇ ਸਹੀ ਤਰੀਕੇ ਢੰਗ ਦੇ ਨਾਲ ਆਪਾਂ ਨੂੰ ਸਹੀ ਮਾਰਗ ਦੱਸਣ ਦੀ ਜਾਚ ਸਿਖਾਉਂਦੇ ਨੇ। ਪਰ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਭਾਵ ਕਿ ਆਪਾਂ ਜਿਸ ਕੰਮ ਦੇ ਵਿੱਚ ਵੀ ਜੋ ਜੋਮ ਕਰਨੇ ਹਾਂ, ਮਜ਼ਦੂਰੀ ਕਰਦੇ ਹਾਂ, ਦਸਾਂ ਨੌਆਂ ਦੀ ਕਿਰਤੀ ਕਰਦੇ ਹਾਂ ਜਾਂ ਨੌਕਰੀ ਕਰਦੇ ਹਾਂ ਜਾਂ ਜਿਸ ਅਹੁਦੇ ਤੇ ਵੀ ਹਾਂ, ਆਪਾਂ ਮਾਇਆ ਸਹੀ ਤਰੀਕੇ ਦੇ ਨਾਲ ਵਰਤੀਏ। ਤੇ ਇਸੇ ਤਰ੍ਹਾਂ ਜਿਹੜੀ ਸਾਨੂੰ ਇਹ ਜੀਵਨ ਮਿਲਿਆ ਹੈ, ਇਹ ਸਹੀ ਤਰੀਕੇ ਦੇ ਨਾਲ, ਸਹੀ ਢੰਗ ਦੇ ਨਾਲ, ਸਾਇੰਟੀਫਿਕ ਤਰੀਕੇ ਦੇ ਨਾਲ ਵਰਤਿਆ ਜਾਏ ਨਾ, ਤੇ ਸੰਗਤ ਜੀਓ, ਗੁਰਮੁਖ ਪਿਆਰਿਓ, ਆਪਣਾ ਆਪਾਂ ਬਹੁਤ ਲਾਭ ਲੈ ਸਕਦੇ ਹਾਂ, ਬਹੁਤ ਕੁਝ ਖੱਟ ਸਕਦੇ ਹਾਂ ਤੇ ਬਹੁਤ ਕੁਝ ਕਿੰਨੀਆਂ ਨੇ ਖੱਟਿਆ ਵੀ ਹੈ। ਤੇ ਸਾਰੀ ਉਮਰ ਆਪਾਂ ਸੰਸਾਰ ਦੇ ਵਿੱਚ ਰਹਿਣਾ ਹੈ, ਜਦੋਂ ਤੱਕ ਲਾਈਫ ਚੱਲੀ ਚੱਲ ਰਹੀ ਰਹਿਣਾ, ਕਾਰ ਵਿਹਾਰ ਕਰਨਾ ਹੈ, ਜ਼ਿੰਮੇਵਾਰੀਆਂ ਸੰਭਾਲਣੀਆਂ ਨੇ, ਨੌਕਰੀਆਂ ਕਰਨੀਆਂ ਨੇ, ਗ੍ਰੈਜੂਏਸ਼ਨ ਪੜ੍ਹਾਈਆਂ ਕਰਨੀਆਂ ਨੇ, ਅਹੁਦਿਆਂ ਤੇ ਪਹੁੰਚਣਾ ਹੈ ਤੇ ਫਿਰ ਆਪਾਂ ਗਿਆਨ ਜੋ ਮਿਲ ਰਿਹਾ ਹੈ, ਗਿਆਨ ਆਪਾਂ ਨੂੰ ਸੰਸਾਰ ਦੇ ਵਿੱਚ ਬਹੁਤ ਮਿਲਦਾ ਹੈ, ਤੇ ਉਸ ਗਿਆਨ ਨੂੰ ਆਪਾਂ ਵਰਤਣਾ ਹੈ ਤੇ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ ਹੈ। ਲਾਗੂ ਕਰਾਂਗੇ ਤੇ ਸਾਡਾ ਭਲਾ ਹੋਵੇਗਾ, ਤੇ ਭਲਾ ਸਾਡਾ ਐਸਾ ਹੋਵੇਗਾ, ਸਾਡਾ ਲੋਕ ਵੀ ਸੌਰੇਗਾ ਤੇ ਪਰਲੋਕ ਵੀ ਸੌਰੇਗਾ। ਗੁਰਮੁਖ ਪਿਆਰਿਓ, ਸੋ ਆਪਾਂ ਕਿਰਤੀ ਕਰਿਆ ਕਰੀਏ, ਪਰ ਗਿਆਨ ਨੂੰ ਵਰਤਣ ਦੀ ਸਾਨੂੰ ਸਮਝ ਆ ਜਾਏ ਕਿ ਇਹ ਕੰਮ ਨਹੀਂ ਕਰਨਾ ਤੇ ਜੀਵਨ ਦੇ ਵਿੱਚ ਨਹੀਂ ਕਰਨਾ। ਇਮਾਨਦਾਰੀ ਰੱਖਣੀ ਹੈ, ਜੋ ਮਰਜ਼ੀ ਹੋ ਜਾਏ ਤੇ ਰੱਖਣੀ। ਜੋ ਸੱਚ ਬੋਲਣਾ ਹੈ ਤੇ ਸੱਚ ਹੀ ਬੋਲਣਾ ਹੈ। ਕਿਸੇ ਦਾ ਜੀ ਨਹੀਂ ਦੁਖਾਣਾ, ਤੇ ਫਿਰ ਸਦਾ ਵਾਸਤੇ ਮਨ ਦੇ ਵਿੱਚ ਡਿਸੀਜਨ ਲੈਣਾ ਹੈ ਕਿ ਕਿਸੇ ਦਾ ਜੀ ਨਹੀਂ ਦੁਖਾਣਾ। ਨਿਰਮਤਾ ਰੱਖਣੀ ਹੈ ਤੇ ਫਿਰ ਰੱਖਣੀ। ਤੇ ਸਾਧ ਸੰਗਤ ਜੀਓ, ਗੁਰੂ ਸਾਹਿਬਾਨ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਜਿਹੜੀ ਨਿਰਮਤਾ ਹੁੰਦੀ ਹੈ ਉਹਦੇ ਵਿੱਚ ਸਾਡਾ ਬਹੁਤ ਭਲਾ ਹੋ ਜਾਂਦਾ। ਤੇ ਕਈ ਐਸੇ ਨੇ, ਉਹ ਕਹਿੰਦੇ ਨੇ, ਮਾਫ ਕਰਨਾ, ਕਿ ਇੱਕ ਬਚਨ ਕੋਈ ਕਹੇ ਤੇ ਉਹ ਸੰਤੁਸ਼ਟ ਨਹੀਂ, ਹਾਲਾਂਕਿ ਉਹਨਾਂ ਦਾ ਜੀਵਨ ਬਹੁਤ ਔਖਾ ਹੋ ਜਾਂਦਾ ਹੈ। ਪਰ ਜਿਹੜਾ ਸਹਿਨਸ਼ੀਲਤਾ ਕਰਦਾ ਨਾ, ਉਸ ਦੇ ਪਾਸ ਸਹਿਨਸ਼ੀਲਤਾ ਵਾਲੀ ਪਾਵਰ ਹੁੰਦੀ ਹੈ। ਆਪਾਂ ਇਹੀ ਸੇਧ ਲੈਣੀ ਹੈ, ਗੁਰੂ ਸਾਹਿਬਾਨ ਜੀ ਪਾਸੋਂ ਸੇਧ ਲਈਏ, ਗੁਰਬਾਣੀ ਪੜ੍ਹ ਸਕੀਏ ਬੜੀ ਚੰਗੀ ਗੱਲ ਹੈ, ਗੁਰਬਾਣੀ ਸੁਣ ਲੱਗ ਸਕੀਏ ਬੜੀ ਚੰਗੀ ਗੱਲ ਹੈ। ਸਮਾਜ ਦੇ ਵਿੱਚੋਂ ਗਿਆਨ ਮਿਲਦਾ ਹੈ, ਉਸ ਗਿਆਨ ਨੂੰ ਆਪਾਂ ਵਰਤੀਏ, ਗੁਰੂ ਸਾਹਿਬਾਨ ਜੀ ਪਾਸੋਂ ਗਿਆਨ ਲੈ ਕੇ ਵਰਤੀਏ, ਸਤਸੰਗਤ ਕਰੀਏ। ਜੇਕਰ ਆਪਾਂ ਕਈ ਵਾਰੀ ਦੀਵਾਨ ਸੁਣਦੇ ਹਾਂ, ਉਹਨਾਂ ਦੇ ਵਿੱਚੋਂ ਜੋ ਵੀ ਕੁਝ ਆਪਾਂ ਨੂੰ ਗੁਰਮੁਖ ਪਿਆਰੇ ਮਹਾਂਪੁਰਸ਼ ਸੰਤ ਮਹਾਤਮਾ ਜੋੜਦੇ ਨੇ ਜਾਂ ਦੱਸਦੇ ਨੇ, ਉਸ ਗਿਆਨ ਨੂੰ ਆਪਣੀ ਲਾਈਫ ਦੇ ਵਿੱਚ, ਜੀਵਨ ਦੇ ਵਿੱਚ ਢਾਲੀਏ ਤੇ ਜਿੱਥੇ ਵੀ ਮਾਲਕ ਨੇ ਰੱਖਿਆ ਹੈ ਉਸ ਦੇ ਵਿੱਚ ਉਸ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੀਏ। ਸ਼ੁਕਰਾਨੇ ਦੇ ਵਿੱਚ ਇਨਸਾਨ ਮਨ ਨੂੰ ਸਾਡੇ ਨੂੰ ਸਕੂਨ ਮਿਲਦਾ ਹੈ ਤੇ ਅਸੀਂ ਉਲਾਮੇ ਦੇ ਵਿੱਚ ਜਿਉਂਦੇ ਹਾਂ। ਤੇ ਜਿੰਨਾ ਮਰਜ਼ੀ ਸਾਡੇ ਪਾਸ ਪੈਸਾ ਹੋਵੇ, ਕਰੇਟਾ ਗੱਡੀ ਹੋਵੇ ਜਾਂ ਸਾਡੇ ਪਾਸ ਸੋਹਣੇ ਘਰ ਮਕਾਨ ਬਿਲਡਿੰਗਾਂ ਹੋਣ, ਉਹ ਸਾਨੂੰ ਸਕੂਨ ਨਹੀਂ ਦੇ ਸਕਦੇ। ਸਾਡੇ ਪਾਸ ਸਮਝ ਹੋਵੇ, ਸਾਡੇ ਪਾਸ ਅਕਲ ਹੋਵੇ, ਇਹ ਕੁਝ ਹੋਵੇ ਤੇ ਸਾਡਾ ਬਹੁਤ ਲਾਈਫ ਜੀਵਨ ਸਹੀ ਸੁਚੱਜੇ ਢੰਗ ਦੇ ਨਾਲ ਜੀ ਸਕਦੇ ਹਾਂ। ਸੋ ਇੰਨੀਆਂ ਕੁ ਵਿਚਾਰਾਂ ਅੱਜ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।